Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਅੱਜ ਅਸੀਂ ਪਹੁੰਚੇ ਪਿੰਡ ਗੁੱਜਰਾਂ, ਜਿੱਥੇ ਪਿਛਲੇ ਹਫ਼ਤੇ 7 ਵਿਅਕਤੀਆਂ ਦੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਹੋਈ ਸੀ। ਅੱਜ ਉਹਨਾਂ ਦੇ ਭੋਗ ਦੇ ਉੱਤੇ ਪਹੁੰਚੇ ਹਾਂ।
500 ਅਸ਼ਰਫੀ ਤੇ ਇਹਦੀ ਬੜੀ ਕੀਮਤ ਹੈ। ਇਹ ਤੇ ਬਹੁਤ ਵੱਡਾ ਮੁੱਲ ਹੈ। ਸਾਲਸ ਰਾਏ ਕਹਿਣ ਲੱਗਾ, ਕਹਿੰਦਾ, ਨਹੀਂ, ਇਹ 500 ਅਸ਼ਰਫੀ ਇਹਦੀ ਕੀਮਤ ਨਹੀਂ। ਮੈਨੂੰ ਮੇਰੇ ਬਜ਼ੁਰਗਾਂ ਨੇ, ਮੇਰੇ ਪੁਰਖਿਆਂ ਨੇ ਦੱਸਿਆ ਸੀ ਕਿ ਇਸ ਤਰ੍ਹਾਂ ਦੇ ਜੇ ਕੋਈ ਲਾਲ ਆਵੇ, ਉਹਦੀ ਕੇਵਲ ਤੇ ਕੇਵਲ ਦਰਸ਼ਨ ਕਰਨ ਦੀ ਕੀਮਤ 500 ਅਸ਼ਰਫੀ ਹੈ। ਤੂੰ ਇਹਨੂੰ ਲਿਜਾ ਸਕਦਾ ਹੈ, 500 ਅਸ਼ਰਫੀ ਨਹੀਂ ਲਿਜਾ ਸਕਦਾ। ਬਾਜ਼ਾਰ ਹੈ ਜੌਹਰੀਆਂ ਦਾ ਬਾਜ਼ਾਰ, ਉੱਥੇ ਤੇਰੀ ਇਸ ਵਸਤੂ ਦੀ ਕੀਮਤ ਪਏਗੀ। ਜੌਹਰੀਆਂ ਦਾ ਬਾਜ਼ਾਰ। ਮਰਦਾਨਾ ਚਲਿਆ ਗਿਆ। ਜਿਸ ਵਪਾਰੀ ਦੀ, ਦੁਕਾਨਦਾਰ ਦੀ ਦੁਕਾਨ ਤੇ ਮਰਦਾਨਾ ਜਾਂਦਾ ਹੈ, ਦੁਕਾਨ ਤੇ ਮਰਦਾਨਾ ਗਿਆ, ਇਤਿਹਾਸ ਵਿੱਚ ਉਸ ਜੌਹਰੀ ਦਾ ਨਾਮ ਸਾਲਸ ਰਾਏ ਜੌਹਰੀ ਕਰਕੇ ਆਇਆ। ਸਾਲਸ ਰਾਏ। ਮਰਦਾਨੇ ਨੇ ਖੀਸੇ ਵਿੱਚੋਂ ਲਾਲ ਕੱਢਿਆ, ਸਾਲਸ ਰਾਏ ਦੀ ਗੱਦੀ ਤੇ ਰੱਖਤਾ, ਗੱਦੀ ਤੇ।
ਅੱਜ ਇਸ ਦੁੱਖ ਦੀ ਘੜੀ ਵਿੱਚ ਵੱਖ-ਵੱਖ ਜਥੇਬੰਦੀਆਂ, ਰਿਸ਼ਤੇਦਾਰ, ਪਰਿਵਾਰ ਔਰ ਸਿਆਸੀ ਆਗੂ ਸਾਹਿਬਾਨ ਪਹੁੰਚੇ ਨੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੇ ਸਾਰਿਆਂ ਨੂੰ ਉੱਥੇ ਮਤਲਬ ਬੋਲਣ ਦਾ ਟਾਈਮ ਦੇ ਦਿੰਦੇ ਤਾਂ ਇਹ ਸਿਆਸੀ ਅਖਾੜਾ ਬਣ ਜਾਣਾ ਸੀ। ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ ਹੈ, ਪਰ ਇੰਨਾ ਕੁ ਤੁਸੀਂ ਸਾਰੇ ਆਏ ਹੋ, ਤੁਹਾਡੇ ਨਾਮ ਲੈਣੇ ਬਣਦੇ ਸੀ, ਇਸ ਕਰਕੇ ਮੈਂ ਤੁਹਾਡੀ ਹਾਜ਼ਰੀ ਲਵਾ ਰਿਹਾ। ਸਰਦਾਰ ਜਗਦੀਪ ਸਿੰਘ ਜੀ ਗੁੱਜਰਾਂ ਜੀ ਸਾਹਿਬ, ਬੇਕਰ ਸਿੰਘ ਜੀ ਐਕਸ ਸਰਪੰਚ ਸੇਰੋਂ, ਰਣ ਸਿੰਘ ਜੀ ਮਹਿਲਾ, ਚਮਕੌਰ ਸਿੰਘ ਜੀ ਬੀਐਸਪੀ ਪਾਰਟੀ ਤੋਂ, ਸਰਦਾਰ ਕੁਲਵੰਤ ਸਿੰਘ ਢੀਂਡਸਾ ਸਾਹਿਬ ਜੋ ਸਾਬਕਾ ਮੰਤਰੀ ਪੰਜਾਬ ਸਰਕਾਰ, ਸ੍ਰੀ ਬੀਰੇਂਦਰ ਸਿੰਗਲਾ ਜੀ, ਇਹ ਸਾਰੇ ਜਿਹੜੇ ਮੈਂ ਬੋਲ ਰਿਹਾ ਪਰਿਵਾਰ ਨਾਲ ਦੁੱਖ ਸਾਂਝੇ ਕਰਕੇ ਗਏ ਨੇ। ਸੋ ਸਾਡਾ ਇਹਨਾਂ ਦਾ ਹਾਜ਼ਰੀ ਲਵਾਉਣ ਦਾ ਫਰਜ਼ ਬਣਦਾ ਸੀ। ਵੈਸੇ ਜਥੇਬੰਦੀ ਨੇ ਰੋਕਿਆ ਸੀ ਵੀ ਕਿਸੇ ਦੀ ਆਪਾਂ ਹਾਜ਼ਰੀ ਨਹੀਂ ਲਵਾਉਣੀ, ਪਰ ਫਿਰ ਵੀ ਤੁਸੀਂ ਆਏ ਹੋ, ਸਾਡਾ ਬਣਦਾ ਸੀ।
ਵਿਜੇਂਦਰ ਸਿੰਗਲਾ ਜੀ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਚਰਨਜੀਤ ਚੰਨੀ ਜੀ, ਐਕਸ ਸੀਐਮ ਪੰਜਾਬ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਉਹਨਾਂ ਧਰਨੇ 'ਚ ਵੀ ਬੈਠੇ ਨੇ ਤੇ ਅੱਜ ਵੀ ਹਾਜ਼ਰੀ ਲਵਾ ਰਹੇ ਨੇ। ਪੰਜਾਬ ਦੇ ਪ੍ਰਧਾਨ ਸਰਦਾਰ ਸੁਨੀਲ ਜਾਖੜ ਜੀ ਬੀਜੇਪੀ, ਸਰਦਾਰ ਬਲਦੇਵ ਸਿੰਘ ਜੀ ਮਾਨ ਸ਼੍ਰੋਮਣੀ ਅਕਾਲੀ ਦਲ, ਡਿਪਟੀ ਕਮਿਸ਼ਨਰ ਸੰਗਰੂਰ, ਜਿਨ੍ਹਾਂ ਨੇ ਉਹਨਾਂ ਦੇ ਨਾਲ ਐਸਐਸਪੀ ਸਾਹਿਬ ਸੰਗਰੂਰ, ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਤੋਂ ਹਰਜਸ ਸਿੰਘ ਜੀ ਖੜਿਆਲ, ਡਾਕਟਰ ਬੀ ਆਰ ਅੰਬੇਡਕਰ ਸਭਾ ਪੰਜਾਬ, ਸਰਬਜੀਤ ਸਿੰਘ ਜੀ ਪੀਏ ਅਰਵਿੰਦ ਖੰਨਾ ਬੀਜੇਪੀ ਤੋਂ, ਉਹ ਵੀ ਪਹੁੰਚੇ ਨੇ। ਮਾਸਟਰ ਅਜੈਬ ਸਿੰਘ ਜੀ ਰਟੋਲ, ਤਰਸੇਮ ਸਿੰਘ ਜੋਧਾ ਸਾਡੀ ਜੋ ਕਮੇਟੀ ਦੇ ਮੈਂਬਰ ਵੀ ਰਹੇ ਨੇ, ਜਿਹੜੇ ਐਜੀਟੇਸ਼ਨ ਦੇ ਵਿੱਚ ਪੂਰਾ ਸਾਥ ਦਿੱਤਾ, ਉਹ ਵੀ ਆਏ ਨੇ। ਧੰਨਵਾਦ ਕਰਦੇ ਐਕਸ ਐਮਐਲਏ ਲੁਧਿਆਣੇ ਤੋਂ। ਕਰਨ ਘੁਮਾਣ ਜੀ ਦਿੜ੍ਹਬਾ, ਗੁਰਸੇਵਕ ਸਿੰਘ ਜੀ ਬੇੜਵਾਲ, ਸ਼ਹੀਦ ਊਧਮ ਸਿੰਘ ਫਾਊਂਡੇਸ਼ਨ, ਸਰਦਾਰ ਸਰਜੀਤ ਸਿੰਘ ਧੀਮਾਨ ਸਾਹਿਬ, ਹਰਭਜਨ ਸਿੰਘ ਜੀ ਭੀਮ ਆਰਮੀ, ਚੰਦਰ ਸ਼ੇਖਰ ਜੀ ਨੇ ਇੱਕ ਆਪਣਾ ਸ਼ੋਕ ਸਮਾਚਾਰ ਭੇਜਿਆ ਹੈਗਾ, ਉਹਨਾਂ ਦਾ ਵੀ ਹਾਜ਼ਰੀ ਲਵਾਉਂਦੇ ਜੀ। ਗੁਲਜ਼ਾਰ ਸਿੰਘ ਜੀ ਮੂਨਕ, ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਹਰਪਾਲ ਸਿੰਘ ਜੀ ਖੜਿਆਲ, ਹਰਪਾਲ ਸਿੰਘ ਜੀ, ਹਰਪਾਲ ਸਿੰਘ ਵਿੱਤ ਮੰਤਰੀ ਪੰਜਾਬ, ਜੋ ਇਸ ਹਲਕੇ ਤੋਂ ਐਮਐਲਏ ਨੇ, ਉਹ ਤੋਂ ਸਾਡੇ ਦਰਮਿਆਨ ਹਾਜ਼ਰੀ ਲਵਾ ਰਹੇ ਨੇ, ਉਹਨਾਂ ਨੂੰ ਵੀ ਇਸ ਹਾਜ਼ਰੀ ਸ਼ਾਮਲ ਕਰਦੇ ਹਾਂ। ਸੋ ਸੋਹੀ ਜੀ ਉਹਨਾਂ ਪੀਏ ਸਾਹਿਬ, ਵਿੱਕੀ ਪਰੋਚਾ ਜੀ, ਪਰਮਜੀਤ ਕੈਥ ਜੀ, ਜਗਦੇਵ ਗਾਗਾ ਜੀ ਤੇ ਉਹਦੇ ਨਾਲ ਸਿੱਖ ਸਦਭਾਵਨਾ ਦਲ ਤੋਂ ਵੀ ਹਾਜ਼ਰੀ ਲਵਾ ਰਹੇ, ਉਹਨਾਂ ਦਾ ਵੀ ਇਸ ਹਾਜ਼ਰੀ ਚ ਮੰਨ ਲਓ ਸ਼ਮੂਲੀਅਤ ਕਰਦੇ ਆ। ਤੇ ਉਹਦੇ ਨਾਲ ਹੀ ਭੀਮ ਆਰਮੀ ਸਤਨਾਮ ਸਿੰਘ ਜੀ, ਸਤਨਾਮ ਸਿੰਘ ਸੱਤਾ ਦਿੜ੍ਹਬੇ ਤੋਂ ਵਿਜੇਂਦਰ ਜੀ ਨਾਲ ਆਏ ਦੀ ਹਾਜ਼ਰੀ ਲਵਾ ਕੇ ਗਏ ਨੇ। ਸੋ ਬਾਹਲੀਆਂ ਮੈਂ ਲੰਮੀਆਂ ਗੱਲਾਂ ਤਾਂ ਨਹੀਂ ਕਰਨਾ ਚਾਹੁੰਦਾ ਕਿ ਆਪਾਂ ਦੁੱਖ ਦੀ ਘੜੀ ਸ਼ਾਮਲ ਹੋਏ ਹਾਂ। ਤੁਹਾਡੇ ਜਿਹੜੇ ਤੁਸੀਂ ਸਿਆਸੀ ਪਾਰਟੀਆਂ ਦੇ ਲੀਡਰ ਆਏ ਹੋ, ਤੁਹਾਡਾ ਇੱਕ ਕਦਮ ਸਿਰ ਮੱਥੇ। ਔਰ ਜਿਹੜਾ ਇਹ ਐਜੀਟੇਸ਼ਨ ਲੜੀ ਗਈ ਆ, ਇਹ ਐਜੀਟੇਸ਼ਨ ਜਥੇਬੰਦੀ ਵੱਲੋਂ ਲੜੀ ਗਈ, ਸਾਰੇ ਸਿਆਸੀ ਪਾਰਟੀਆਂ ਨੇ ਸਾਥ ਦਿੱਤਾ, ਧਾਰਮਿਕ ਪਾਰਟੀਆਂ ਨੇ ਸਾਥ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਖਾਸ ਕਰਕੇ ਮੈਂ ਲਖਵੀਰ ਹੋਰੀਂ ਬਾਈ ਖੜੇ ਨੇ, ਇਹਨਾਂ ਦਾ ਧੰਨਵਾਦ ਕਰਦਾ, ਜਦੋਂ ਇਹਨਾਂ ਨੂੰ ਫੋਨ ਕੀਤਾ ਕਿ ਸਾਰੇ ਪਹੁੰਚੇ, ਸਾਰੇ ਮਜ਼ਦੂਰਾਂ ਨੂੰ ਇਸ ਗੱਲ ਦੀ ਜਿੱਤ ਤੇ ਵਧਾਈ ਆ। ਨਾਲ ਨਾਲ ਮੈਂ ਪ੍ਰਸ਼ਾਸਨ ਨੂੰ ਨੋਟ ਕਰਵਾ ਦਿਆਂ ਗੱਲ, ਐਫਆਈਆਰ ਦੀ ਕਾਪੀ ਦੇ ਵਿੱਚ ਐਸਸੀ ਐਸਟੀ ਐਕਟ ਦਾ ਵਾਧਾ ਕਰਨ ਵਾਸਤੇ ਆਪਾਂ ਕਮੇਟੀ ਨੇ ਕਿਹਾ ਸੀਗਾ, ਪਲੀਜ਼ ਜਲਦੀ ਕਰਵਾਓ, ਉਹ ਵੀ ਕਰਵਾ ਦਿਓ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਨਾਲ ਦੀ ਨਾਲ ਦਿੜ੍ਹਬੇ ਤੋਂ ਜੋ ਪੱਤਰਕਾਰ ਸਾਹਿਬਾਨ ਤੇ ਜ਼ਿਲ੍ਹੇ ਸੰਗਰੂਰ ਦੇ, ਪੰਜਾਬ ਦੀ ਜਿੰਨੀ ਪ੍ਰੈਸ ਆਈ, ਉਹਨਾਂ ਦਾ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਹਰਮੇਸ਼ ਮੇਸੀ ਜੀ, ਸੀਤਲ ਜੀ, ਸੁਖਵਿੰਦਰ ਵਿਰਕ ਜੀ ਤੇ ਹੈਪੀ ਜੀ।
ਤੁਹਾਡਾ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਜੋ ਲੰਗਰ ਦਾ ਪ੍ਰਬੰਧ, ਐਡਾ ਬੜਾ ਪ੍ਰਬੰਧ ਸਾਂਭਣਾ ਬਾਈ ਬਹੁਤ ਔਖਾ ਸੀਗਾ। ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਲਾਗਣਾ ਪੀੜ ਦੀ ਬਣੀ ਹੋਈ ਹੈ, ਇਹਦੇ ਨਾਲ ਸ਼੍ਰੋਮਣੀ ਕਮੇਟੀ ਵੀ ਲੱਗੀ ਹੋਈ ਸੀਗੀ। ਧੰਨਵਾਦ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ। ਔਰ ਸਾਡੇ ਬੀਐਸਪੀ ਤੋਂ ਐਮਐਲਏ ਨਛੱਤਰਪਾਲ ਜੀ, ਉਹਨਾਂ ਨੇ ਵੀ ਸੋਗ ਪੱਤਰ ਭੇਜਿਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਜੇ ਕੋਈ ਰਹਿ ਗਿਆ ਉਹ ਤੋਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਐਮਪੀ ਸੰਗਰੂਰ ਤੋਂ। ਇੱਥੇ ਲੀਡਰ ਸਾਰੇ ਚਲੇ ਗਏ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜੋ ਲੋਕਾਂ ਦੇ ਦੁੱਖ ਸੁਣ ਰਹੇ ਨੇ ਇਸ ਟਾਈਮ। ਇੱਥੇ ਹਰਪਾਲ ਚੀਮਾ ਜੀ ਆਏ ਸੀ, ਉਹ ਵੀ ਕਿਸੇ ਨੂੰ ਨਹੀਂ ਮਿਲੇ, ਮੱਥਾ ਟੇਕ ਕੇ ਚਲੇ ਗਏ ਨੇ ਭੋਗ ਤੋਂ ਬਾਅਦ। ਪਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੂੰ ਤੁਸੀਂ ਦੇਖ ਸਕਦੇ ਹੋ, ਇਹ ਲੋਕਾਂ ਦੇ ਵਿੱਚ ਖੜੇ ਨੇ।
ਜਿਹੜੀ ਇਹਨਾਂ ਨੇ ਸਰਕਾਰ ਦੇ ਨਾਲ ਗੱਲਬਾਤ ਕੀਤੀ, ਸੋ ਮੈਨੂੰ ਬੜਾ ਦੁੱਖ ਹੈ ਤੇ ਅਸੀਂ ਦੁੱਖ ਦੇ ਵਿੱਚ ਆਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਤੇ ਸਰਕਾਰ ਵੀ ਆਪਣਾ ਖਜ਼ਾਨਾ ਖੋਲੂਗੀ ਤੇ ਇਹਨਾਂ ਨੂੰ ਵਸਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।